ਆਪਾਂ ਬੀਤੇ ਸਮੇਂ ਤੋਂ ਸਿੱਖ ਸਕਦੇ ਹਾਂ, ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰ ਸਕਦੇ ਹਾਂ ਕਿ ਆਉਣ ਵਾਲਾ ਸਮਾਂ ਹੋਣਾ ਕਿਹੋ ਜਿਹਾ। ਲੇਕਿਨ ਜਿਹੜੇ ਫੈਸਲੇ ਲੈਣੇ ਹੁੰਦੇ, ਉਹ ਵਰਤਮਾਨ ਸਮੇਂ ਦੇ ਵਿੱਚ ਲੈਣੇ ਹੁੰਦੇ, ਕਿਉਂਕਿ ਵਰਤਮਾਨ ਸਮਾਂ ਜਿਹੜਾ ਉਹ ਸਭ ਤੋਂ ਪਾਵਰਫੁਲ ਸਮਾਂ ਹੁੰਦਾ। ਅੱਜ ਮੈਂ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦਾ। ਪੰਜਾਬ ਨੂੰ ਛੋਟਾ ਕੀਤਾ ਜਾ ਰਿਹਾ। ਅੱਜ ਲੜਾਈ ਸਿਰਫ ਸੱਤਾ ਦੀ ਜਾਂ ਨਾ ਸੱਤਾ ਦੀ ਨਹੀਂ ਹੈ। ਅੱਜ ਲੜਾਈ ਇਸ ਗੱਲ ਦੀ ਹੈ ਕਿ ਚਾਹੇ 1947 ਤੋਂ ਪਹਿਲਾਂ ਦੀ ਗੱਲ ਹੋਵੇ ਤੇ ਚਾਹੇ 1947 ਤੋਂ ਬਾਅਦ ਦੀ ਹੋਵੇ, ਪੰਜਾਬ ਨੂੰ ਹਮੇਸ਼ਾ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਤੇ ਅੱਜ ਵੀ ਹਾਲਾਤ ਇਹੋ ਜਿਹੇ ਆ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਹੌਲੀ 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 ਇਹੋ ਜਿਹਾ ਗੋਡਿਆਂ ਤੇ ਲੈ ਆਓ ਵੀ ਪੰਜਾਬ ਆਪਣਾ ਭਾਰ ਝੱਲਣ ਜੋਗਾ ਨਾ ਰਵੇ। ਮੈਂ ਕਹਿਣ ਚ ਗੁਰੇਜ਼ ਨਹੀਂ ਕਰਦਾ, ਜਿਹੜੀ ਦਿੱਲੀ ਦੀ ਸਰਕਾਰ ਹੈ ਨਾ, ਉੱਥੇ ਲੋਕਤੰਤਰ ਅੱਜ ਬਿਲਕੁਲ ਖਤਰੇ ਦੇ ਵਿੱਚ ਆ। 141, ਅਮਰ ਸਿੰਘ ਜੀ, 141 ਐਮਪੀ ਸਸਪੈਂਡ ਕੀਤੇ ਆ ਨਾ ਇਹਨਾਂ ਨੇ, 153। ਲੇਕਿਨ ਨੈਰੇਟਿਵ ਕੀ ਸਿਰਜਿਆ ਜਾ ਰਿਹਾ ਭਈ ਇਹਨਾਂ ਨੇ, ਕਾਂਗਰਸ ਨੇ ਜਿਹੜਾ
ਕਹਿ ਰਿਹਾ, ਜੋ BJP ਪੰਜਾਬ ਦੇ ਵਿੱਚ ਆਪ ਸਿੱਧੀ ਨਹੀਂ ਨਾ ਕਰ ਸਕਦੀ, ਉਹ ਆਮ ਆਦਮੀ ਪਾਰਟੀ ਕਰ ਰਹੀ ਆ। ਇਹ ਉਹਨਾਂ ਸਕੀਮ ਹੈ। ਆਪਾਂ ਇਹ ਨਾ ਸੋਚਿਓ ਵੀ ਆਪਾਂ ਇਸ ਰੈਲੀ 'ਚ ਹਿੰਦੁਸਤਾਨ ਬਚਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਸੋਚਦੇ ਕੀ ਆ? ਇਹ ਸੋਚਦੇ ਪੰਜਾਬ ਬਾਰੇ, ਕਿਉਂਕਿ ਜਦੋਂ ਜਦੋਂ ਵੀ ਦਿੱਲੀ ਦੇ ਵਿੱਚ ਚਾਹੇ ਕਾਂਗਰਸ ਦਾ ਰਾਜ ਵੀ ਹੋਇਆ, ਪੰਜਾਬ ਦੇ ਵਿੱਚ ਉਹਦਾ ਹਮੇਸ਼ਾ ਉਲਟਾ ਹੋਇਆ। ਅੱਜ ਦਿੱਲੀ ਦੇ ਵਿੱਚ BJP ਦਾ ਰਾਜ ਹੈ, ਲੇਕਿਨ ਪੰਜਾਬ ਦੇ ਵਿੱਚ ਨਹੀਂ ਹੈ। ਪੰਜਾਬ ਈਨ ਨਹੀਂ ਮੰਨਦਾ।
ਇਹਨਾਂ ਨੂੰ ਗੋਡਿਆਂ ਭਾਨੇ ਕਰ ਲਈਏ, ਕਿਉਂਕਿ ਆ ਜਿਹੜੇ
ਆਮ ਆਦਮੀ, ਬਾਜਵਾ ਸਾਹਿਬ, ਬਹੁਤੀ ਗੱਲ ਨਹੀਂ ਕਰਨੀ, ਕਿਉਂਕਿ ਕਹਿਣ ਦੀ ਗੱਲ ਬਚ ਗਈ ਆ। ਸਿਰਫ ਤੇ ਸਿਰਫ ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਸਰਕਾਰਾਂ ਆਈਆਂ, 100 ਕਰੋੜ ਤੋਂ ਵੱਧ ਦਾ ਬਜਟ ਕਦੀ ਵੀ ਜਿਹੜਾ ਪਬਲਿਸਿਟੀ ਦਾ ਨਹੀਂ ਹੋਇਆ, ਜਿਹੜਾ ਵੱਧ ਕੇ 950 ਕਰੋੜ ਦਾ ਹੋ ਗਿਆ। ਸਿਰਫ ਤੇ ਸਿਰਫ ਇਹਨਾਂ ਨੇ ਇੱਕ ਸੋਚ ਲਿਆ ਕਿ ਹਰ ਮਹੀਨੇ ਤਿੰਨ ਇਸ਼ੂ ਨਵੇਂ ਕੱਢਿਆ ਕਰੋ, ਜਿਹੜੇ ਇਹਨਾਂ ਦੀ ਰਿਸਰਚ ਟੀਮ ਹੈ, ਤੇ ਉਹ ਇਸ WhatsApp ਦੇ ਜ਼ਰੀਏ, ਇਸ ਮੀਡੀਆ ਦੇ ਜ਼ਰੀਏ, ਇਹਨਾਂ ਦੇ ਇਸ ਤੰਤਰ ਦੇ ਜ਼ਰੀਏ ਲੋਕਾਂ ਦੇ ਮੋਬਾਈਲ ਦੇ ਵਿੱਚ ਪਹੁੰਚਾ ਦਿਓ, ਕਿਉਂਕਿ ਇਹਨਾਂ ਨੂੰ ਇੱਕ ਗੱਲ ਸਮਝ ਆ ਗਈ ਵੀ ਲੋਕੀ ਹਫ਼ਤੇ 10 ਦਿਨਾਂ ਬਾਅਦ ਗੱਲ ਭੁੱਲ ਜਾਂਦੇ ਆ, ਤੇ ਨਵੀਂ ਗੱਲ ਸ਼ੁਰੂ ਕਰ ਲਿਆ ਕਰੋ। ਅੱਜ ਕਿਉਂਕਿ ਇਹਨਾਂ ਨਾਲ ਤਾਂ ਕਿਤੇ ਨਾ ਕਿਤੇ ਬਾਜਵਾ ਸਾਹਿਬ ਅਲਾਇੰਸ ਦੀ ਗੱਲ ਵੀ ਤੁਰਦੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਵੀ ਬਹੁਤ ਵਕਾਲਤ ਕਰਦੇ ਹੋ, ਸਾਡੇ ਪ੍ਰਧਾਨ ਸਾਹਿਬ ਵੀ ਇਸ ਗੱਲ ਦੀ ਬਹੁਤ ਵਕਾਲਤ ਕਰਦੇ ਆ, ਲੇਕਿਨ ਇੱਕ ਤਾਂ ਆਪਸ ਵਿੱਚ ਆਪਾਂ ਇਹ ਲੜ ਝਗੜ ਕੇ ਨਹੀਂ ਇਹ ਲੜਾਈ ਲੜ ਸਕਦੇ, ਤੇ ਇੱਕ ਸਿੱਧੇ ਖੜੇ ਹੋ ਕੇ ਆਪਾਂ ਨੂੰ ਲੜਨਾ ਪੈਣਾ। ਇਹਨਾਂ ਨੇ ਹਮੇਸ਼ਾ ਪੰਜਾਬ ਨਾਲ, ਕਿਉਂਕਿ ਇਹ ਠੀਕ ਹੈ ਵੀ ਜਿਹੜਾ ਵੀ ਲੀਡਰ ਬਣਦਾ ਉਹਨੇ ਹਮੇਸ਼ਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਨਾਲ ਕਿਤੇ ਨਾ ਕਿਤੇ ਨੇੜੇ ਹੋ ਕੇ ਚੱਲਣਾ ਹੁੰਦਾ, ਪਰ ਨੇੜੇ ਹੋ ਕੇ ਨਹੀਂ ਚੱਲਦੇ ਰਹੇ ਪੁਰਾਣੇ, ਇਹ ਦੂਸਰੇ ਪਾਸੇ ਜਾ ਕੇ ਚੱਲਦੇ ਰਹੇ ਆ ਤੇ ਤਾਂ ਹੀ ਪੰਜਾਬ ਇੱਥੇ ਆਣ ਕੇ ਖੜ ਗਿਆ। ਅੱਜ ਪਾਣੀ ਦਾ ਬਹੁਤ ਸੀਰੀਅਸ ਇਸ਼ੂ ਹੈ, ਅੱਜ ਖੇਤੀਬਾੜੀ ਦਾ ਬਹੁਤ ਸੀਰੀਅਸ ਇਸ਼ੂ ਹੈ, ਲੇਕਿਨ ਇਹ ਕਿਉਂਕਿ ਭੰਡ ਨੂੰ ਜਿੱਤਿਆ ਜਾ ਸਕਦਾ, ਕਿਤੇ ਕੋਈ ਭੰਡ ਗੁੱਸਾ ਵੀ ਨਾ ਕਰ ਲਵੇ ਯਾਰ ਸਾਡੀ ਕਿਤੇ, ਕਿਉਂਕਿ ਇਹਨਾਂ ਨੂੰ ਲੱਗਦਾ ਹੁੰਦਾ ਵੀ ਸ਼ਾਇਦ ਇਹ ਸਾਡੀ ਕਿਤੇ ਬਦਖੋਹੀ ਕਰਨ ਡਿਆ। ਸੋ ਇਸ ਕਰਕੇ ਇਹਨੂੰ ਸੀਰੀਅਸ ਮੁੱਦੇ ਤੇ ਲੈ ਕੇ ਆਈਏ। ਔਰ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਪਾਂ ਸਾਰੇ ਰਲ ਕੇ, ਕਿਉਂਕਿ ਮੂਡ ਤਾਂ ਆਪਾਂ ਲੋਕਾਂ ਦਾ ਦੇਖ ਹੀ ਲਿਆ, ਕੋਈ ਇਸ ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ। ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬਸਤੇ ਫੜਨ ਵਾਲੇ ਕਾਂਗਰਸ ਦੇ ਬੰਦੇ ਨਹੀਂ ਲੱਭਣੇ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਚਲੋ ਸਾਰੇ ਚੱਲੀਏ ਰਲ ਕੇ। ਸੋ ਆਪਾਂ ਸਾਰੇ ਇਸ ਗੱਲ ਦਾ ਅਪੋਜ਼ ਵੀ ਕਰੀਏ, ਕਿਉਂਕਿ ਜਿੱਥੇ ਦੇਸ਼ ਨੂੰ ਖਤਰਾ, ਕਿਉਂਕਿ BJP ਦੀ B team ਮੈਂ ਇਸ ਕਰਕੇ ਕਹਿੰਦਾ, ਇਹ ਜਿੱਥੋਂ ਬਣ ਕੇ ਆਈ ਆ ਨਾ, ਇਹ ਉਸ 2013 ਦੀ ਗੱਲ ਹੈ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ B team ਕੱਢੀ ਤਾਂ ਕਿ ਕਾਂਗਰਸ ਨੂੰ ਜਿਹੜਾ ਖਤਮ ਕੀਤਾ ਜਾ ਸਕੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਕੇ ਇਹਦੇ ਤੇ ਪਹਿਰਾ ਦਈਏ ਤਾਂ ਕਿ ਆਪਾਂ ਪੰਜਾਬ ਦੀ ਜਿਹੜੀ ਸਾਖ ਹੈ, ਪੰਜਾਬ ਦੇ ਉਹ ਹਾਲਾਤ ਹੈ। ਔਰ ਇੱਕ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ, ਆਹ ਜਿਹੜੀ ਪੁਲਿਸ ਆ ਨਾ, ਇਹਨੇ ਕੁਝ ਨਹੀਂ ਕਰਨਾ। ਆਪਣੇ ਆਪਣੇ ਪਿੰਡ ਸਾਂਭ ਲਓ ਯਾਰ, ਪੰਜਾਬੀ ਤਾਂ ਹਮੇਸ਼ਾ ਖੜ ਕੇ ਗੱਲ ਕਰਦਾ। ਆ ਜਿਹੜੀ ਨਸ਼ਿਆਂ ਦੀ ਗੱਲ ਹੈ, ਸਾਨੂੰ ਇਸ ਕਰਕੇ ਛੋਟਾ ਕੀਤਾ ਜਾ ਰਿਹਾ ਵੀ ਹੌਲੀ ਹੌਲੀ ਇਹਨਾਂ ਦੀ ਨੌਜਵਾਨ ਪੀੜ੍ਹੀ ਨੂੰ ਮਾੜੇ ਪਾਸੇ ਲਾ ਲਈਏ, ਪਰ ਆਪਾਂ ਖੜ ਕੇ ਬਚਾ ਸਕਦੇ ਹਾਂ। ਸੋ ਆਪਾਂ ਨੂੰ ਸਾਰਿਆਂ ਨੂੰ ਉਹਦੇ ਤੇ ਪਹਿਰਾ ਦੇਣਾ ਪੈਣਾ।